ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਕਲਾਸ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬੀ ਸਾਹਿਤ ਆਪਣਾ ਸਾਰਾ ਕੰਪਲੀਟ ਹੋ ਚੁੱਕਿਆ ਹੈ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਵਰਿਆਮ ਸੰਧੂ ਤੱਕ ਆਪਾਂ ਸਾਰੀਆਂ ਕਲਾਸਿਸ ਜਿਹੜੀਆਂ ਨੇ ਉਹ ਕਵਰ ਅਪ ਕਰ ਲਈਆਂ ਨੇ ਤੇ ਹੁਣ ਆਪਾਂ ਵਿਆਕਰਨ ਵਾਲਾ ਪਾਰਟ ਜਿਹੜਾ ਕਵਰ ਕਰ ਰਹੇ ਹਾਂ। ਜਿਹੜਾ ਪਹਿਲਾ ਚੈਪਟਰ ਹੈ ਭਾਸ਼ਾ ਤੇ ਉਪਭਾਸ਼ਾ, ਪਰਿਭਾਸ਼ਾ, ਕਿਸਮਾਂ, ਪੰਜਾਬੀ ਭਾਸ਼ਾ, ਟਕਸਾਲੀ ਪੰਜਾਬੀ, ਉਪਭਾਸ਼ਾਵਾਂ, ਤਾਂ ਇਹ ਜਿਹੜਾ ਚੈਪਟਰ ਹੈ ਆਲਰੇਡੀ ਕਵਰ ਹੈ ਜੀ। ਜੇਕਰ ਤੁਸੀਂ ਇਹ ਕਲਾਸ ਨਹੀਂ ਦੇਖੀ ਹੈਗੀ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਤੁਸੀਂ ਇਹ ਕਲਾਸ ਜਿਹੜੀ ਹੈ ਚੈੱਕ ਆਊਟ ਕਰ ਸਕਦੇ ਹੋ। ਇਸ ਤੋਂ ਬਾਅਦ ਜਿਹੜਾ ਸੈਕਿੰਡ ਚੈਪਟਰ ਹੈ ਜੀ, ਲਿਪੀ ਅਤੇ ਗੁਰਮੁਖੀ ਲਿਪੀ, ਤਾਂ ਉਹੀ ਚੈਪਟਰ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਕਵਰ ਕਰਨ ਜਾ ਰਹੇ ਹਾਂ। ਗੁਰਮੁਖੀ ਲਿਪੀ ਕਿਵੇਂ ਬਣੀ, ਕਿਵੇਂ ਵਿਕਾਸ ਹੋਇਆ, ਕਿਵੇਂ ਨਿਕਾਸ ਹੋਇਆ, ਕੀ ਇਸ ਦਾ ਇਤਿਹਾਸ ਰਿਹਾ ਹੈ, ਠੀਕ ਹੈ, ਕਿਹੜੇ ਕਿਹੜੇ ਚੇਂਜਸ ਇਸ ਦੇ ਵਿੱਚ ਦੇਖਣ ਨੂੰ ਮਿਲੇ, ਤਾਂ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਜਿੰਨਾ ਵੀ ਗੁਰਮੁਖੀ ਲਿਪੀ ਦਾ ਮਟੀਰੀਅਲ ਹੈ ਉਹ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਵਰ ਕਰਨ ਵਾਲੇ ਹਾਂ। ਕਲੀਅਰ ਹੈ ਜੀ? ਤਾਂ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਆਪਾਂ, ਜਿਸ ਲਿਪੀ ਦੇ ਅੱਖਰਾਂ ਵਿੱਚ ਅਸੀਂ ਪੰਜਾਬੀ ਲਿਖਦੇ ਹਾਂ ਉਸ ਨੂੰ ਆਪਾਂ ਗੁਰਮੁਖੀ ਲਿਪੀ ਕਹਿ ਦਿੰਦੇ ਹਾਂ। ਯਾਦ ਰੱਖਿਓ, ਪੰਜਾਬੀ ਦੀ ਲਿਪੀ ਕਿਹੜੀ ਹੈ? ਗੁਰਮੁਖੀ ਲਿਪੀ ਹੈ, ਠੀਕ ਹੈ। ਗੁਰਮੁਖੀ ਇੱਕ ਭਾਰਤੀ ਲਿਪੀ ਹੈ ਜੋ ਭਾਰਤ ਦੇਸ਼ ਦੀਆਂ ਹੋਰਨਾਂ ਲਿਪੀਆਂ ਵਾਂਗ ਵਿਕਾਸ ਦੇ ਪੜਾਅ ਜਿਹੜੀ ਹੈ ਪਰ ਪਾਰ ਕਰਦੀ ਹੋਈ ਅੱਜ ਵਾਲੇ ਰੂਪ 'ਤੇ ਪਹੁੰਚੀ ਹੋਈ ਹੈ। ਗੁਰਮੁਖੀ ਦਾ ਜੋ ਹੁਣ ਰੂਪ ਹੈ ਉਹ ਇਸਦੇ ਵੱਖ-ਵੱਖ ਪੜਾਵਾਂ ਵਿੱਚੋਂ ਜਿਹੜਾ ਲੰਘਿਆ ਹੈ, ਯਾਨੀ ਕਿ ਜਿਹੜੀ ਗੁਰਮੁਖੀ ਲਿਪੀ ਅੱਜ ਦੇ ਸਮੇਂ ਦੀ ਹੈ ਉਹ ਪਹਿਲਾਂ ਨਹੀਂ ਸੀ ਜਦੋਂ ਇਹ ਬਣੀ ਬਣੀ ਸੀ ਸਟਾਰਟਿੰਗ ਦੇ ਵਿੱਚ। ਬਹੁਤ ਸਾਰੇ ਚੇਂਜਸ ਜਿਹੜੇ ਨੇ ਟਾਈਮ ਟੂ ਟਾਈਮ ਦੇਖਣ ਨੂੰ ਮਿਲੇ ਨੇ। ਕਲੀਅਰ ਹੈ? ਪੰਜਾਬੀ ਨੂੰ ਲਿਖਣ ਵਾਸਤੇ ਗੁਰਮੁਖੀ ਹੀ ਢੁਕਵੀਂ ਅਤੇ ਸ੍ਰੇਸ਼ਟ ਲਿਪੀ ਹੈ। ਇਸ ਲਈ ਉੱਨੀ ਸੌ ਛਿਆਹਠ ਨੂੰ ਪੰਜਾਬ ਸਰਕਾਰ ਨੇ ਜਦੋਂ ਪੰਜਾਬੀ ਭਾਸ਼ਾ ਨੂੰ ਰਾਜ ਭਾਸ਼ਾ ਬਣਾਇਆ ਤਾਂ ਪੰਜਾਬੀ ਨੂੰ ਲਿਖਣ ਲਈ ਗੁਰਮੁਖੀ ਲਿਪੀ ਹੀ ਜਿਹੜੀ ਹੈ ਸਵੀਕਾਰ ਕੀਤੀ ਸੀ। ਹੁਣ ਗੁਰਮੁਖੀ ਲਿਪੀ ਵਿੱਚ ਲਿਖੀ ਹੋਈ ਪੰਜਾਬੀ ਹੀ ਕਾਨੂੰਨੀ ਤੌਰ 'ਤੇ ਜਿਹੜੀ ਹੈ ਪ੍ਰਵਾਨ ਹੁੰਦੀ ਹੈ। ਇਸ ਤੋਂ ਜ਼ਾਹਰ ਹੈ ਕਿ ਗੁਰਮੁਖੀ ਲਿਪੀ ਦਾ ਪੰਜਾਬੀ ਭਾਸ਼ਾ ਨਾਲ ਜਿਹੜਾ ਬਹੁਤ ਜ਼ਿਆਦਾ ਇੰਪੋਰਟੈਂਟ ਕਹਿ ਲਓ ਰੋਲ ਅਦਾ ਕਰਦੀ ਹੈ, ਠੀਕ ਹੈ। ਜੇ ਗੱਲ ਕਰ ਲਈਏ ਲਿਪੀ ਹੁੰਦੀ ਕੀ ਹੈ, ਤਾਂ ਦੇਖੋ ਲਿਪੀ ਭਾਸ਼ਾ ਨੂੰ ਲਕੀਰਾਂ ਵਿੱਚ ਲਿਖਣ ਦੀ, ਚਿੱਤਰਿਤ ਕਰਨ ਦੀ ਕਲਾ ਹੁੰਦੀ ਹੈ ਜਾਂ ਲਿਖਣ ਦਾ ਇੱਕ ਵਿਉਂਤਬੱਧ ਤਰੀਕਾ ਹੁੰਦਾ ਹੈ, ਠੀਕ ਹੈ। ਕਲੀਅਰ ਹੈ? ਇੰਨੀ ਗੱਲ ਸਮਝ ਆ ਗਈ? ਤਾਂ ਲਿਪੀ ਜਾਂ ਫਿਰ ਲਿਖਣ ਕਲਾ ਬੋਲੀ ਦੀ ਸੰਕੇਤਕ ਪ੍ਰਤੀਨਿਧ ਹੁੰਦੀ ਹੈ ਜਿਹੜੀ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜਿਹੜੀ ਹੈ ਸੰਭਾਲੀ ਜਾ ਸਕਦੀ ਹੈ। ਲਿਪੀ ਅਜਿਹੇ ਸੰਕੇਤਾਂ ਅਤੇ ਚਿੰਨ੍ਹਾਂ ਦੀ ਵਿਉਂਤਬੱਧੀ ਹੈ ਜਿਨ੍ਹਾਂ ਨਾਲ ਸੁਣਨਯੋਗ ਬੋਲੀ ਨੂੰ ਵੀ ਜਿਹੜਾ ਵੇਖਣਯੋਗ ਬਣਾਇਆ ਜਾ ਸਕਦਾ ਹੈ। ਕਲੀਅਰ ਹੈ ਜੀ? ਜਿੱਥੇ ਬੋਲੀ ਭਾਵਾਂ ਦੀ ਪੋਸ਼ਾਕ ਹੈ, ਉੱਥੇ ਲਿਪੀ ਜਿਹੜੀ ਹੈ ਕਾਹਦੀ ਪੋਸ਼ਾਕ ਹੈ? ਬੋਲੀ ਦੀ। ਜੋ ਆਪਾਂ ਬੋਲਦੇ ਹਾਂ ਉਹ ਕਾਹਦੇ ਨਾਲ ਲਿਖਾਂਗੇ? ਲਿਪੀ ਨਾਲ ਹੀ ਲਿਖਾਂਗੇ। ਬੋਲੀ ਦਾ ਜਨਮ ਮਨ ਦੇ ਭਾਵਾਂ ਦੁਆਰਾ ਜਿਹੜਾ ਹੈ ਅੰਦਰੋਂ ਨਿਕਲਦਾ ਹੈ, ਪਰ ਲਿਪੀ ਦਾ ਜਨਮ ਧੁਨੀਆਂ ਨੂੰ ਚਿੱਤਰਾਂ ਜਾਂ ਫਿਰ ਚਿੰਨ੍ਹਾਂ ਨਾਲ ਪ੍ਰਗਟ ਕਰਨ ਵਾਸਤੇ ਜਿਹੜਾ ਹੋਇਆ ਹੈ। ਕਲੀਅਰ ਹੈ? ਲਿਪੀ ਦੀ ਕਲਾ ਮਨੁੱਖ ਦੀ ਸਭ ਤੋਂ ਵੱਡੀ ਖੋਜ ਹੈ ਹੁਣ ਤੱਕ ਦੀ। ਜੇਕਰ ਲਿਪੀ ਨਾ ਹੁੰਦੀ ਤਾਂ ਤੁਸੀਂ ਸੋਚ ਸਕਦੇ ਹੋ ਮੂੰਹ ਵਿੱਚੋਂ ਨਿਕਲੇ ਬੋਲੇ ਹੋਏ ਜਿਹੜੇ ਸ਼ਬਦ ਨੇ ਉਹ ਜੋ ਤੁਸੀਂ ਅੱਜ ਕਹਿ ਤੇ ਉਹ ਕੱਲ੍ਹ ਨੂੰ ਖਤਮ ਨੇ, ਕਿਉਂਕਿ ਲਿਖੇ ਨਹੀਂ ਹੋਏ। ਜੋ ਆਪਾਂ ਨੇ ਬੋਲਿਆ, ਜੋ ਕੁਛ ਇੰਪੋਰਟੈਂਟ ਹੈ, ਜਿੰਨਾ ਪੁਰਾਣਾ ਆਪਾਂ ਇਤਿਹਾਸ ਪੜ੍ਹਦੇ ਹਾਂ, ਕਿਉਂ ਪੜ੍ਹਦੇ ਹਾਂ? ਕਿਉਂਕਿ ਲਿਪੀ ਹੈ। ਠੀਕ ਹੈ ਜੀ।
ਤਾਂ ਇਹ ਗੱਲ ਤੁਸੀਂ ਜਿਹੜਾ ਜ਼ਰੂਰ ਯਾਦ ਰੱਖਿਓ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਪ੍ਰਾਚੀਨ ਲਿਪੀਆਂ ਦੀ, ਕਿੱਥੋਂ ਲਿਪੀਆਂ ਦੀ ਖੋਜ ਹੋਈ ਹੈ, ਤਾਂ ਲਿਪੀ ਦੀ ਖੋਜ ਤੋਂ ਪਹਿਲਾਂ ਪ੍ਰਾਚੀਨ ਮਨੁੱਖ ਆਪਣੇ ਦੂਰ ਬੈਠੇ ਸਾਕ ਸੰਬੰਧੀਆਂ ਨੂੰ ਜਿਹੜਾ ਸੁਨੇਹੇ ਭੇਜਦਾ ਸੀਗਾ, ਠੀਕ ਹੈ, ਸੂਤਰਾਂ ਰਾਹੀਂ, ਧਾਗਿਆਂ ਨੂੰ ਭਾਂਤ ਭਾਂਤ ਦੇ ਰੰਗਾਂ ਨਾਲ ਰੰਗ ਕੇ ਜਾਂ ਫਿਰ ਘੋਗੇ, ਮੂੰਗੇ ਜਾਂ ਮਣਕੇ ਬੰਨ੍ਹ ਕੇ ਉਹਨਾਂ ਤੋਂ ਸੁਨੇਹੇ ਭੇਜਣ ਦਾ ਕੰਮ ਲੈਂਦਾ ਸੀ। ਦੇਖੋ, ਕੁਐਸਚਨ ਆ ਸਕਦਾ ਕਿ ਸਭ ਤੋਂ ਪਹਿਲਾਂ ਮਨੁੱਖ ਗੁਰਮੁਖੀ ਲਿਪੀ ਹੋਣ ਤੋਂ ਪਹਿਲਾਂ ਕਿਸ ਤਰੀਕੇ ਨਾਲ ਆਪਦੇ ਸੰਦੇਸ਼ ਭੇਜਦਾ ਸੀ, ਤਾਂ ਤੁਸੀਂ ਇੱਥੇ ਯਾਦ ਰੱਖਿਓ, ਸੂਤਰਾਂ ਦੇ ਰਾਹੀਂ, ਧਾਗਿਆਂ ਦੇ ਰਾਹੀਂ ਜਿਹੜੀ ਇੱਕ ਦੂਜੇ ਨਾਲ ਆਪਣੀ ਗੱਲ ਜਿਹੜੀ ਆ ਉਹ ਸਾਂਝੀ ਕਰਦੇ ਸੀਗੇ, ਇੱਕ ਦੂਜੇ ਤੱਕ ਆਪਣੀ ਜਿਹੜੀ ਗੱਲ ਹੈ ਉਹ ਪਹੁੰਚਾਉਂਦੇ ਸੀਗੇ, ਠੀਕ ਹੈ। ਜਦੋਂ ਉਹ ਇਸ ਤਰ੍ਹਾਂ ਮਣਕੇ ਬੰਨ੍ਹ ਕੇ ਸੁਨੇਹੇ ਪਹੁੰਚਾਉਂਦੇ ਸੀ ਤਾਂ ਇਹਨੂੰ ਆਪਾਂ ਇਸ ਤਰ੍ਹਾਂ ਦੀ ਲਿਪੀ ਨੂੰ ਕੀ ਕਹਿੰਦੇ ਸੀ? ਆਪਾਂ ਸੂਤਰ ਲਿਪੀ ਕਹਿੰਦੇ ਸੀ। ਜਦੋਂ ਸੂਤਰਾਂ ਦੇ ਰਾਹੀਂ, ਧਾਗਿਆਂ ਦੇ ਰਾਹੀਂ ਆਪਣੀ ਜਿਹੜੀ ਇਹ ਗੱਲ ਹੈ ਉਹ ਪਹੁੰਚਾਉਂਦੇ ਸੀ, ਤਾਂ ਇਹ ਕਿਹੜੀ ਲਿਪੀ ਹੋਈ ਜੀ? ਸੂਤਰ ਲਿਪੀ ਹੋਈ। ਇਸ ਤੋਂ ਬਿਨਾਂ ਉਦੋਂ ਰੱਸੀਆਂ, ਧਾਗਿਆਂ, ਬਿਰਖਾਂ ਦੀਆਂ ਛਿੱਲਾਂ ਨੂੰ ਗੰਢਾ ਦੇ ਕੇ, ਹੈ ਨਾ, ਗੰਢਾ ਦੇ ਕੇ, ਯਾਨੀ ਉਹਨਾਂ ਨੂੰ ਗੱਠ ਮਾਰ ਕੇ ਸੁਨੇਹੇ ਭੇਜਣ ਦਾ ਰਿਵਾਜ ਵੀ ਆਮ ਸੀ। ਇਸ ਨੂੰ ਗੰਢ ਲਿਪੀ ਕਹਿੰਦੇ ਨੇ, ਠੀਕ ਹੈ। ਜਦੋਂ ਰੱਸੀਆਂ ਨੂੰ ਗੰਢਾ ਮਾਰ ਕੇ ਜਿਹੜੇ ਭੇਜਦੇ ਸੀਗੇ ਤਾਂ ਉਹ ਕਿਹੜੀ ਲਿਪੀ ਸੀ? ਗੰਢ ਲਿਪੀ ਸੀ, ਠੀਕ ਹੈ। ਤਾਂ ਇਸ ਤਰ੍ਹਾਂ ਹੌਲੀ ਹੌਲੀ ਸੂਤਰ ਲਿਪੀ, ਫਿਰ ਗੰਢ ਲਿਪੀ, ਇਸ ਤਰ੍ਹਾਂ ਜਿਹੜੀ ਹੈ ਲਿਪੀ ਦਾ ਅੱਗੇ ਅੱਗੇ ਵਿਕਾਸ ਹੁੰਦਾ ਰਿਹਾ, ਠੀਕ ਹੈ। ਜੇ ਲਿਪੀ ਦੇ ਇਤਿਹਾਸ ਦੀ ਗੱਲ ਕਰ ਲਈਏ ਤਾਂ ਕਾਫੀ ਜਦੋਂ ਮਨੁੱਖ ਜਿਹੜਾ ਆਦਮ ਮਨੁੱਖ ਸੀਗਾ ਉਸ ਸਮੇਂ ਦੀ ਗੱਲ ਕਰੀਏ ਤਾਂ ਉਸ ਸਮੇਂ ਤਾਂ ਦੇਖੋ ਕੰਧਾਂ 'ਤੇ ਦੇਵੀ ਦੇਵਤਿਆਂ ਦੇ ਜਿਹੜੀਆਂ ਪਿਕਚਰਾਂ ਬਣਾਈਆਂ ਜਾਂਦੀਆਂ ਸੀ, ਉੱਥੋਂ ਜਿਹੜੀ ਹੈ ਲਿਖਣ ਦੀ ਇੱਕ ਖੋਜ ਬਣੀ ਸੀਗੀ, ਠੀਕ ਹੈ। ਅੱਜ ਤੋਂ ਕਈ ਬਾਰਾਂ ਹਜ਼ਾਰ ਸਾਲ ਪਹਿਲਾਂ ਜਾਂ ਇਸ ਤੋਂ ਵੀ ਸ਼ਾਇਦ ਬਹੁਤ ਸਾਲ ਪਹਿਲਾਂ ਜਿਹੜਾ ਹੈ ਉਹ ਪੱਥਰਾਂ 'ਤੇ ਤਸਵੀਰਾਂ ਜਿਹੜੀਆਂ ਨੇ ਉਹ ਬਣੀਆਂ ਹੁੰਦੀਆਂ ਸੀਗੀਆਂ, ਠੀਕ ਹੈ। ਤਾਂ ਹੌਲੀ ਹੌਲੀ ਜਦੋਂ ਪੱਥਰ ਯੁੱਗ ਆਇਆ ਤਾਂ ਫਿਰ ਜਿਹੜੇ ਮਨੁੱਖ ਨੇ ਉਹਨਾਂ ਨੂੰ ਜਿਹੜਾ ਹੈ ਦਿਮਾਗ ਦੇ ਵਿੱਚ ਉਹਨਾਂ ਦੇ ਆਇਆ ਵੀ ਜਿਸ ਤਰੀਕੇ ਨਾਲ ਇਹ ਚੀਜ਼ਾਂ ਉੱਕਰੀਆਂ ਹੋਈਆਂ ਨੇ, ਪਿਕਚਰਾਂ ਬਣਾਈਆਂ ਹੋਈਆਂ ਨੇ, ਤਾਂ ਹੋ ਸਕਦਾ ਇਹਦੇ ਨਾਲ ਲਿਖਿਆ ਵੀ ਜਾਵੇ, ਠੀਕ ਹੈ। ਜਿਹੜੀਆਂ ਇਹ ਪਿਕਚਰਾਂ ਬਣਾਈਆਂ ਜਾਂਦੀਆਂ ਸੀਗੀਆਂ, ਇਹ ਕਿਹੜੀ ਲਿਪੀ ਸੀ? ਇਹ ਚਿੱਤਰ ਲਿਪੀ ਸੀ, ਠੀਕ ਹੈ। ਲਿਖਣ ਕਲਾ ਦਾ ਇੱਕ ਪਹਿਲਾ ਪੜਾਅ ਹੈ। ਚਿੱਤਰ ਲਿਪੀ ਚਿੰਨ੍ਹਾਂ ਨੂੰ ਚਿੱਤਰਮੂਲਕ ਚਿੰਨ੍ਹ ਕਿਹਾ ਜਾਂਦਾ ਹੈ, ਯਾਨੀ ਪਿਕਟੋਗ੍ਰਾਮ ਕਹਿੰਦੇ ਆ ਇਹਨੂੰ, ਜਦੋਂ ਕੋਈ ਪਿਕਚਰ ਦੇ ਥਰੂ ਜਿਹੜੇ ਆਪਾਂ ਕਿਤੇ ਲਿਖੀ ਹੁੰਦੀ ਹੈ, ਬਣਾਇਆ ਹੁੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲੀਏ ਤਾਂ ਅੱਗੇ ਦੇਖ ਸਕਦੇ ਹੋ ਤੁਸੀਂ ਲਿਪੀਆਂ ਦਾ ਵਿਕਾਸ। ਅੱਛਾ, ਇਹ ਗੱਲ ਯਾਦ ਰੱਖਿਓ, ਚਿੱਤਰ ਲਿਪੀ ਦੇ ਚਿੰਨ੍ਹ ਜਦੋਂ ਵਸਤੂਆਂ ਦੀ ਥਾਂ ਭਾਵਾਂ ਨੂੰ ਪ੍ਰਗਟ ਕਰਨ ਲੱਗ ਜਾਂਦੇ ਨੇ, ਉਹਨੂੰ ਆਪਾਂ ਭਾਵਮੂਲਕ ਚਿੰਨ੍ਹ ਕਹਿ ਦਿੰਦੇ ਹਾਂ, ਠੀਕ ਹੈ। ਭਾਵ ਲਿਪੀ ਦਾ ਅਗਲਾ ਰੂਪ ਹੈ ਸ਼ਬਦਮੂਲਕ ਲਿਪੀ। ਤਾਂ ਹੌਲੀ ਹੌਲੀ ਇਸ ਤਰੀਕੇ ਨਾਲ ਜਿਹੜੀਆਂ ਲਿਪੀਆਂ ਨੇ ਉਹ ਦੇਖਣ ਨੂੰ ਮਿਲੀਆਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। ਅੱਗੇ ਭਾਰਤੀ ਲਿਪੀਆਂ ਦੀ ਜੇ ਗੱਲ ਕਰੀਏ ਤਾਂ ਸੰਸਾਰ ਵਿੱਚ ਲਗਭਗ ਚਾਰ ਸੌ ਤੋਂ ਵੀ ਵੱਧ ਲਿਪੀਆਂ ਦੇਖਣ ਨੂੰ ਮਿਲਦੀਆਂ ਨੇ, ਜਿਵੇਂ ਮਿਸਰੀ ਲਿਪੀ, ਅਰਬੀ ਲਿਪੀ, ਗੁਰਮੁਖੀ ਲਿਪੀ, ਯੂਨਾਨੀ ਲਿਪੀ, ਚੀਨੀ ਲਿਪੀ, ਰੋਮਨ ਲਿਪੀ, ਬ੍ਰਾਹਮੀ ਲਿਪੀ, ਬਹੁਤ ਸਾਰੀਆਂ ਲਿਪੀਆਂ ਨੇ, ਠੀਕ ਹੈ। ਭਾਰਤ ਵਿੱਚ ਵੀ ਪੰਜ ਹਜ਼ਾਰ ਸਾਲ ਪਹਿਲਾਂ ਤੋਂ ਜਿਹੜੀ ਲਿਖਣ ਦੀ ਕਲਾ ਦਾ ਜਿਹੜਾ ਉਹ ਅੰਦਾਜ਼ਾ ਹੋ ਗਿਆ ਸੀ। ਢਾਈ ਹਜ਼ਾਰ ਸਾਲ ਤੋਂ ਪਹਿਲਾਂ ਜਿਹੜੀ ਹੈ ਬ੍ਰਹਮੀ ਲਿਪੀ ਵਿੱਚ ਲਿਖੇ ਸੈਂਕੜੇ ਪੱਥਰ ਜਿਹੜੇ ਨੇ ਲੇਖ ਦੇਖਣ ਨੂੰ ਮਿਲਦੇ ਸੀ। ਮੋਹਿੰਜੋਦੜੋ ਅਤੇ ਹੜੱਪਾ ਥਾਵਾਂ ਦੀਆਂ ਥੇਹਾਂ ਵਿੱਚੋਂ ਪੰਜ ਹਜ਼ਾਰ ਸਾਲ ਪਹਿਲਾਂ ਪੁਰਾਣੀਆਂ ਦੇਵ ਮੂਰਤੀਆਂ ਅਤੇ ਠੀਕਰੀਆਂ 'ਤੇ ਜਿਹੜੇ ਨੇ ਉਹ ਵੱਖ-ਵੱਖ ਸ਼ੇਰ ਵਰਗੇ ਚਿੱਤਰ ਜਿਹੜੇ ਨੇ ਬਣਾਏ ਹੁੰਦੇ ਸੀ। ਇਹਨੂੰ ਆਪਾਂ ਕੀ ਕਹਾਂਗੇ? ਸਿੰਧੂ ਲਿਪੀ ਕਹਾਂਗੇ, ਠੀਕ ਹੈ। ਸਿੰਧੂ ਲਿਪੀ ਅਜੇ ਪੂਰੀ ਤਰ੍ਹਾਂ ਪੜ੍ਹੀ ਨਹੀਂ ਗਈ, ਪਰ ਤੀਜੀ ਸਦੀ ਪੂਰਵ ਈਸਵੀ ਸਮੇਂ ਸਮਰਾਟ ਅਸ਼ੋਕ ਨੇ ਆਪਣੇ ਹੁਕਮਨਾਮੇ ਪੱਥਰਾਂ ਉੱਤੇ ਖੁਦਵਾਏ ਸਨ, ਠੀਕ ਹੈ। ਉਹਨਾਂ ਦੀ ਲਿਪੀ ਬ੍ਰਾਹਮੀ ਤੇ ਖਰੋਸ਼ਟੀ ਹੈ। ਬ੍ਰਾਹਮੀ ਗੁਰਮੁਖੀ ਵਾਂਗ ਖੱਬੇ ਤੋਂ ਸੱਜੇ ਪਾਸੇ ਵੱਲ ਲਿਖੀ ਜਾਂਦੀ ਹੈ। ਕਲੀਅਰ ਹੈ ਜੀ? ਇਹ ਯਾਦ ਰੱਖਿਓ।
ਉਸ ਤੋਂ ਬਾਅਦ ਜੇ ਆਪਾਂ ਬ੍ਰਾਹਮੀ ਲਿਪੀ ਦੀ ਗੱਲ ਕਰੀਏ ਤਾਂ ਭਾਰਤ ਦੀ ਸਭ ਤੋਂ ਪੁਰਾਣੀ ਲਿਪੀ ਕਿਹੜੀ ਹੈ? ਬ੍ਰਹਮੀ ਲਿਪੀ ਹੈ। ਇਸੇ ਤੋਂ ਹੀ ਆਪਾਂ ਹੌਲੀ ਹੌਲੀ ਵਧਾਂਗੇ ਗੁਰਮੁਖੀ ਲਿਪੀ ਵੱਲ, ਠੀਕ ਹੈ। ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਲਿਪੀਆਂ ਬਣੀਆਂ ਕਿਵੇਂ ਨੇ, ਭਾਰਤੀ ਲਿਪੀਆਂ ਕਿਹੜੀਆਂ ਨੇ, ਫਿਰ ਗੁਰਮੁਖੀ ਕਿੱਥੋਂ ਆਈ ਹੈ, ਤਾਂ ਉਹ ਸਾਰਾ ਆਪਾਂ ਪੜ੍ਹਾਂਗੇ, ਠੀਕ ਹੈ। ਤਾਂ ਭਾਰਤ ਦੀ ਸਭ ਤੋਂ ਪੁਰਾਣੀ ਲਿਪੀ ਹੈ ਬ੍ਰਹਮੀ ਲਿਪੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਜੇ ਦੇਖੀਏ ਤਾਂ ਆਪਣੇ ਕੋਲ ਹੈਗੀ ਹੈ ਬ੍ਰਹਮੀ ਲਿਪੀ ਵਿੱਚ ਕੁੱਲ ਉਨਤਾਲੀ ਅੱਖਰ ਸੰਕੇਤ ਸਨ, ਠੀਕ ਹੈ। ਸੰਯੁਕਤ ਅੱਖਰ ਬਹੁਤ ਘੱਟ ਹਨ। ਬ੍ਰਾਹਮੀ ਗੁਰਮੁਖੀ ਵਾਂਗੂ ਖੱਬੇ ਤੋਂ ਸੱਜੇ ਪਾਸੇ ਲਿਖੀ ਜਾਂਦੀ ਸੀ, ਠੀਕ ਹੈ। ਬ੍ਰਾਹਮੀ ਤੋਂ ਉੱਤਰੀ ਸ਼ੈਲੀ ਦਾ ਅਤੇ ਦੱਖਣੀ ਸ਼ੈਲੀ ਦਾ ਵਿਕਾਸ ਹੋਇਆ। ਇਸ ਤਰ੍ਹਾਂ ਹੌਲੀ ਹੌਲੀ ਜਿਹੜੀ ਹੈ ਸ਼ਾਰਦਾ ਲਿਪੀ ਆਈ, ਹੈ ਨਾ। ਕੁਟਿਲ ਲਿਪੀ ਦੇਖੋ, ਪਹਿਲਾਂ ਕਿਹੜੀ ਹੈ? ਬ੍ਰਹਮੀ ਲਿਪੀ, ਠੀਕ ਹੈ। ਉੱਤਰੀ ਸ਼ੈਲੀ ਤੋਂ ਗੁਪਤ ਲਿਪੀ, ਗੁਪਤ ਲਿਪੀ ਤੋਂ ਕੁਟਿਲ ਲਿਪੀ, ਕੁਟਿਲ ਲਿਪੀ ਤੋਂ ਸ਼ਾਰਦਾ ਲਿਪੀ ਦਾ ਜਨਮ ਹੋਇਆ ਅਤੇ ਸ਼ਾਰਦਾ ਲਿਪੀ ਦੇ ਕਿਸੇ ਪ੍ਰਾਚੀਨ ਲਿਖੀ ਰੂਪ ਤੋਂ ਜਿਹੜਾ ਹੈ ਗੁਰਮੁਖੀ ਦੀ ਉਤਪਤੀ ਹੋਈ, ਠੀਕ ਹੈ। ਇਸ ਪ੍ਰਕਾਰ ਬ੍ਰਹਮੀ ਤੋਂ ਵੱਖ-ਵੱਖ ਪੜਾਅ ਜਿਹੜੇ ਨੇ ਦੇਖਣ ਨੂੰ ਮਿਲੇ ਨੇ, ਜਿਵੇਂ ਦੇਵਨਾਗਰੀ, ਬੰਗਲਾ, ਇਸ ਤਰੀਕੇ ਨਾਲ। ਜੇ ਆਪਾਂ ਸ਼ਾਰਦਾ ਲਿਪੀ ਦੀ ਗੱਲ ਕਰੀਏ ਤਾਂ ਸ਼ਾਰਦਾ ਲਿਪੀ ਕੁਟਿਲ ਲਿਪੀ ਤੋਂ ਨਿਕਲੀ ਹੈ ਅਤੇ ਕੁਟਿਲ ਲਿਪੀ ਜਿਹੜੀ ਹੈ ਉਹ ਆਪ ਬ੍ਰਹਮੀ ਲਿਪੀ ਤੋਂ ਨਿਕਲੀ ਹੋਈ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਜਿਹੜਾ ਹਿਮਾਚਲ ਪ੍ਰਦੇਸ਼ ਦੀ ਟਾਕਰੀ ਅਤੇ ਪੰਜਾਬ ਦੀ ਗੁਰਮੁਖੀ ਲਿਪੀ ਜਿਹੜੀਆਂ ਨੇ ਇਹਨਾਂ ਤੋਂ ਉਤਪੰਨ ਹੋਈਆਂ, ਠੀਕ ਹੈ। ਇਹਨੂੰ ਤੁਸੀਂ ਯਾਦ ਰੱਖਿਓ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਪਿਛਲੀ ਸ਼ਾਰਦਾ ਤੋਂ ਹੀ ਸਿੱਧ ਮਾਤਰਿਕਾ, ਅਰਧ ਨਾਗਰੀ ਅਤੇ ਗੁਰਮੁਖੀ ਲਿਪੀ ਨਿਕਲੀਆਂ ਹਨ, ਜੋ ਕਿ ਕਸ਼ਮੀਰ ਤੋਂ ਲੈ ਕੇ ਹਰਿਆਣਾ ਤੱਕ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੀਆਂ ਨੇ ਪ੍ਰਚਲਿਤ ਨੇ, ਠੀਕ ਹੈ। ਇਹ ਇੱਕ ਪਿਕਚਰ ਬਣੀ ਹੋਈ ਹੈ ਜਾਂ ਰੇਖਾ ਚਿੱਤਰ ਕਹਿ ਲਓ, ਇਹਦੇ ਰਾਹੀਂ ਤੁਸੀਂ ਸਮਝ ਸਕਦੇ ਹੋ। ਦੇਖੋ, ਸਭ ਤੋਂ ਪਹਿਲਾਂ ਕਿਹੜੀ ਲਿਪੀ ਹੈ? ਬ੍ਰਹਮੀ ਲਿਪੀ, ਠੀਕ ਹੈ। ਬ੍ਰਹਮੀ ਲਿਪੀ ਤੋਂ ਕੀ ਹੋਇਆ? ਉੱਤਰ ਸ਼ੈਲੀ ਅਤੇ ਦੱਖਣੀ ਸ਼ੈਲੀ। ਫਿਰ ਉੱਤਰ ਸ਼ੈਲੀ ਤੋਂ ਗੁਪਤ ਲਿਪੀ ਆਈ, ਗੁਪਤ ਲਿਪੀ ਤੋਂ ਕੁਟਿਲ, ਕੁਟਿਲ ਤੋਂ ਦੇਵਨਾਗਰੀ ਅਤੇ ਸ਼ਾਰਦਾ ਦੋ ਆਈਆਂ, ਠੀਕ ਹੈ। ਫਿਰ ਸ਼ਾਰਦਾ ਲਿਪੀ ਦੇ ਵਿੱਚੋਂ ਕਿਹੜੀ ਨਿਕਲੀ ਹੈ? ਗੁਰਮੁਖੀ ਲਿਪੀ ਨਿਕਲੀ ਹੈ, ਠੀਕ ਹੈ। ਤਾਂ ਇਹ ਯਾਦ ਰੱਖਿਓ। ਹੁਣ ਜੇ ਆਪਾਂ ਪੰਜਾਬੀ ਦੀ ਲਿਪੀਆਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਨੇ, ਠੀਕ ਹੈ। ਜੇ ਆਪਾਂ ਗੁਰਮੁਖੀ ਦੀ ਗੱਲ ਕਰੀਏ, ਹੁਣ ਆਪਾਂ ਗੁਰਮੁਖੀ ਬਾਰੇ ਪੜ੍ਹ ਰਹੇ ਹਾਂ, ਤਾਂ ਗੁਰਮੁਖੀ ਦੇ ਨਿਕਾਸ ਜਾਂ ਉਤਪਤੀ ਬਾਰੇ ਤਿੰਨ ਤਰ੍ਹਾਂ ਦੇ ਮਤ ਸਿਧਾਂਤ ਦੇਖਣ ਨੂੰ ਮਿਲਦੇ ਨੇ। ਪਹਿਲਾ ਮਤ ਹੈ ਕਿ ਗੁਰਮੁਖੀ ਦੀ ਰਚਨਾ ਗੁਰੂ ਅੰਗਦ ਦੇਵ ਜੀ ਨੇ ਕੀਤੀ, ਠੀਕ ਹੈ, ਇਹ ਗੱਲ ਦੇਖਣ ਨੂੰ ਮਿਲਦੀ ਹੈ। ਦੂਜਾ ਕਹਿੰਦੇ ਨੇ ਕਿ ਬਾਬਾ ਮੋਹਨ ਵਾਲੀਆਂ ਪੋਥੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਗੁਰਮੁਖੀ ਅੱਖਰ, ਠੀਕ ਹੈ। ਤਾਂ ਇਹਨਾਂ ਨੂੰ ਆਧਾਰ ਬਣਾ ਕੇ ਜਿਹੜੀ ਹੈ ਬਹੁਤ ਸਾਰੇ ਵਿਦਵਾਨਾਂ ਨੇ ਵੱਖ-ਵੱਖ ਆਪਣੇ ਜਿਹੜੇ ਨੇ ਉਹ ਵਿਚਾਰ ਦਿੱਤੇ ਨੇ ਅਤੇ ਇਹ ਵੀ ਕਿਹਾ ਹੈ ਕਿ ਗੁਰੂ ਅੰਗਦ ਦੇਵ ਜੀ ਨੂੰ ਹੀ ਗੁਰਮੁਖੀ ਲਿਪੀ ਦੇ ਕਰਤਾ ਧਰਤਾ ਜਿਹੜਾ ਮੰਨਿਆ ਜਾਂਦਾ ਹੈ। ਦੂਜੇ ਮਤ ਦੇ ਅਨੁਸਾਰ ਜੇ ਗੱਲ ਕਰੀਏ, ਗੁਰਮੁਖੀ ਦੇ ਰਚੇਤਾ ਗੁਰੂ ਨਾਨਕ ਦੇਵ ਜੀ ਨੇ। ਪ੍ਰੋਫੈਸਰ ਪੁਰ ਪ੍ਰੀਤਮ ਸਿੰਘ ਨੇ ਕਿਹਾ ਕਿ ਕਿਸੇ ਕੰਕਨ ਨਾਂ ਵਾਲੇ ਕਵੀ ਦੀ ਅਣਛਪੀ ਰਚਨਾ ਦਸ ਗੁਰੂ ਕਥਾ ਵਿੱਚੋਂ ਇਹ ਟੂਕ ਲਿਖੀ ਹੈ, ਠੀਕ ਹੈ, ਤੁਕ ਲਿਖੀ ਹੋਈ ਹੈ ਜਿਹੜੀ ਤੁਸੀਂ ਅੱਗੇ ਦੇਖ ਰਹੇ ਹੋ, ਠੀਕ ਹੈ। ਤਾਂ ਉਹ ਕਹਿੰਦੇ ਵੀ ਗੁਰੂ ਨਾਨਕ ਦੀ ਰਚਨਾ ਹੈ। ਤੀਜਾ ਮਤ ਹੈ ਕੇਸਰ ਸਿੰਘ ਛਿੱਬਰ ਦੇ ਗ੍ਰੰਥ ਦੀ, ਜਿਹੜੇ ਕਹਿੰਦੇ ਵੀ ਬਾਬਾ ਸ਼੍ਰੀ ਚੰਦ ਨੂੰ ਗੁਰਮੁਖੀ ਦਾ ਰਚੇਤਾ ਮੰਨਿਆ ਜਾਂਦਾ ਏ। ਤਾਂ ਇਹ ਤਿੰਨ ਤਰੀਕੇ ਦੀਆਂ ਵਿਚਾਰਧਾਰਾਵਾਂ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਗੁਰਮੁਖੀ ਲਿਪੀ ਦੇ ਸਾਰੇ ਅੱਖਰ ਅਤੇ ਉਹਨਾਂ ਅੱਖਰਾਂ ਦੇ ਸੱਸਾ, ਕੱਕਾ ਆਦਿ ਉਚਾਰਨ ਵੀ ਜਿਹੜੇ ਨੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤੇ ਹੋਏ ਨੇ। ਪੱਟੀ ਦਾ ਅਰਥ ਯਾਨੀ ਵਰਣਮਾਲਾ ਪੈਂਤੀ ਹਰਫਾਂ ਦੀ ਲੜੀ ਹੈ, ਪਰ ਪੱਟੀ ਦਾ ਅਰਥ ਲੱਕੜੀ ਦੀ ਫੱਟੀ ਵੀ ਹੈ ਜਿਸ ਉੱਤੇ ਅੱਖਰ ਲਿਖੇ ਜਾਂਦੇ ਸਨ। ਤਾਂ ਇਹ ਬਹੁਤ ਪਹਿਲਾਂ ਸਮੇਂ ਦੀ ਗੱਲ ਕਰ ਰਹੇ ਹਾਂ ਆਪਾਂ, ਠੀਕ ਹੈ। ਇਸ ਤੋਂ ਜ਼ਾਹਰ ਹੈ ਕਿ ਗੁਰਮੁਖੀ ਬਾਬਾ ਸ਼੍ਰੀ ਚੰਦ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਨਹੀਂ ਬਣਾਈ, ਇਹ ਤਾਂ ਪੁਰਾਤਨ ਪੰਜਾਬ ਵਿੱਚ ਆਮ ਵਰਤੀ ਜਾਂਦੀ ਸੀ।
ਹੁਣ ਸਵਾਲ ਪੈਦਾ ਹੁੰਦਾ ਹੈ ਕਿ ਆਖਰਕਾਰ ਇਸਦਾ ਸਰੋਤ ਕੌਣ ਹੈ, ਕਿੱਥੋਂ ਇਸਦਾ ਨਿਕਾਸ ਹੋਇਆ ਹੈ? ਤਾਂ ਇਹ ਤਾਂ ਆਪਾਂ ਆਪ ਦੇਖ ਸਕਦੇ ਹਾਂ ਕਿ ਭਾਰਤ ਦੀਆਂ ਸਾਰੀਆਂ ਲਿਪੀਆਂ ਦਾ ਸੋਮਾ ਜਿਹੜਾ ਬ੍ਰਹਮੀ ਲਿਪੀ ਹੈ। ਬ੍ਰਹਮੀ ਤੋਂ ਉੱਤਰ ਲਿਪੀ, ਫਿਰ ਗੁਪਤ ਲਿਪੀ, ਫਿਰ ਕੁਟਿਲ ਲਿਪੀ ਆਈ ਅਤੇ ਫਿਰ ਸ਼ਾਰਦਾ, ਠੀਕ ਹੈ। ਸ਼ਾਰਦਾ ਤੋਂ ਅੱਗੇ ਗੁਰਮੁਖੀ ਲਿਪੀ ਨਿਕਲੀ ਹੈ, ਠੀਕ ਹੈ। ਸ਼ਾਰਦਾ ਦੇ ਪ੍ਰਾਚੀਨ ਸ਼ਾਰਦਾ ਅਤੇ ਨਵੀਨ ਸ਼ਾਰਦਾ ਦੋ ਰੂਪ ਨੇ, ਠੀਕ ਹੈ। ਇਹਨਾਂ ਨੂੰ ਵੀ ਤੁਸੀਂ ਇੱਥੇ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਇੱਕ ਵਿਦਵਾਨ ਨੇ ਵੋਗਲ, ਉਹਨਾਂ ਨੇ ਲਿਖਿਆ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਗੁਰਮੁਖੀ ਜੋ ਕਿ ਅਜੋਕੇ ਪੰਜਾਬ ਦੀ ਲੋਕ ਭਾਸ਼ਾ ਦੀ ਲਿਪੀ ਹੈ, ਪ੍ਰਾਚੀਨ ਸ਼ਾਰਦਾ ਦੀ ਹੀ ਸੰਤਾਨ ਹੈ। ਇਹ ਉਹਨਾਂ ਨੇ ਆਪਦੀ ਜਿਹੜੀ ਹੈ ਵਿਚਾਰਧਾਰਾ ਦੱਸੀ ਸੀ, ਠੀਕ ਹੈ। ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। ਜੇ ਆਪਾਂ ਗੱਲ ਕਰ ਲਈਏ ਗੁਰਮੁਖੀ ਦੇ ਨਾਮਕਰਨ ਦੀ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਗੁਰਮੁਖੀ ਅਤੇ ਹੋਰ ਪੰਜਾਬ ਦੀਆਂ ਪੁਰਾਣੀਆਂ ਲਿਪੀਆਂ ਦਾ ਜਨਮ ਜਿਹੜਾ ਸ਼ਾਰਦਾ ਲਿਪੀ ਤੋਂ ਹੀ ਹੋਇਆ ਹੈ। ਨਾਮਕਰਨ ਦੀ ਗੱਲ ਕਰੀਏ ਤਾਂ ਗੁਰਮੁਖੀ ਇੱਕ ਪ੍ਰਾਚੀਨ ਲਿਪੀ ਹੈ ਜੋ ਬ੍ਰਹਮੀ ਲਿਪੀ ਪਰਿਵਾਰ ਦੀ ਸ਼ਾਰਦਾ ਲਿਪੀ ਤੋਂ ਨਿਕਲੀ ਹੋਈ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਗੁਰੂ ਸਾਹਿਬਾਨ ਤੋਂ ਪਹਿਲਾਂ ਗੁਰਮੁਖੀ ਲਿਪੀ ਦਾ ਨਾਂ ਗੁਰਮੁਖੀ ਨਹੀਂ ਸੀ, ਕੋਈ ਹੋਰ ਨਾਂ ਹੋਵੇਗਾ, ਪਰ ਜਦੋਂ ਗੁਰੂਆਂ ਦੇ ਦੁਆਰਾ ਜਿਹੜੀ ਉਹ ਬੋਲੀ ਗਈ ਤਾਂ ਇਹਨਾਂ ਨੂੰ ਗੁਰਮੁਖੀ ਦਾ ਨਾਮ ਜਿਹੜਾ ਦੇ ਦਿੱਤਾ ਗਿਆ ਸੀ, ਠੀਕ ਹੈ। ਜਦੋਂ ਗੁਰੂ ਨਾਨਕ ਦੇਵ ਜੀ ਦੇ ਯੁੱਗ ਵਿੱਚ ਗੁਰਬਾਣੀ ਨੂੰ ਲਿਖਣ ਦਾ ਅਵਸਰ ਆਇਆ ਤਾਂ ਉਸ ਵੇਲੇ ਅਜਿਹੀ ਲਿਪੀ ਦੀ ਜ਼ਰੂਰਤ ਸੀ ਜੋ ਸਾਹਿਤਿਕ ਹੋਵੇ ਅਤੇ ਜੋ ਗੁਰਬਾਣੀ ਦੀਆਂ ਬਰੀਕੀਆਂ ਨੂੰ ਅੰਕਿਤ ਕਰਨ ਦੇ ਵਿੱਚ ਸਮਰੱਥ ਹੋਵੇ। ਗੁਰੂ ਸਾਹਿਬਾਨ ਦੇ ਸਾਹਮਣੇ ਪੰਜਾਬ ਦੀਆਂ ਅਧੂਰੀਆਂ ਲਿਪੀ ਸਨ। ਹੋ ਸਕਦਾ ਉਹਨਾਂ ਅਧੂਰੀਆਂ ਲਿਪੀਆਂ ਦੇ ਅੱਖਰਾਂ ਨੂੰ ਸੋਧ ਕੇ ਅਤੇ ਤਰਤੀਬ ਦੇ ਕੇ ਇੱਕ ਅਜਿਹੀ ਲਿਪੀ ਵਿਉਂਤ ਲਈ ਜੋ ਤਤਕਾਲੀ ਪੰਜਾਬੀ ਸਾਹਿਤਿਕ ਭਾਸ਼ਾ ਅਤੇ ਗੁਰਬਾਣੀ ਦੀਆਂ ਸਾਰੀਆਂ ਧੁਨੀਆਂ ਨੂੰ ਲਿਖਣ ਦੇ ਲਈ ਆਦਰਸ਼ ਲਿਪੀ ਜਿਹੜੀ ਉਹ ਬਣੀ। ਗੁਰ ਗੁਰਮੁਖੀ ਦਾ ਨਾਂ ਕੋਈ ਜ਼ਿਆਦਾ ਪੁਰਾਣਾ ਨਹੀਂ ਹੈਗਾ, ਕੋਈ ਪੰਜ ਸੌ ਸਾਲ ਤੋਂ ਹੀ ਪਿਆ ਜਿਹੜਾ ਦੇਖਣ ਨੂੰ ਮਿਲਦਾ ਏ, ਠੀਕ ਹੈ। ਪਰ ਗੁਰਮੁਖੀ ਦੇ ਅੱਖਰ ਜਿਹੜੇ ਨੇ ਉਹ ਜ਼ਰੂਰ ਪੁਰਾਣੇ ਨੇ। ਗੁਰਮੁਖੀ ਦੇ ਜਿਹੜੇ ਪੰਦਰਾਂ ਅੱਖਰ ਨੇ ਉਹ ਟਾਕਰੀ ਅੱਖਰਾਂ ਦੇ ਨਾਲ ਸਾਂਝੇ ਨੇ। ਕਿੰਨੇ ਨੇ? ਟਾਕਰੀ ਅੱਖਰਾਂ ਨਾਲ। ਕਿੰਨੇ? ਪੰਦਰਾਂ। ਪੰਜ ਕਾਫੀ ਮਿਲਦੇ ਜੁਲਦੇ ਨੇ ਅਤੇ ਛੇ ਥੋੜ੍ਹੇ ਬਹੁਤ ਮਿਲਦੇ ਨੇ। ਸੱਤ ਅੱਖਰ ਨਵੀਨ ਸ਼ਾਰਦਾ ਨਾਲ ਸਾਂਝੇ ਹਨ ਅਤੇ ਬਾਰਾਂ ਕਾਫੀ ਮਿਲਦੇ ਹਨ, ਠੀਕ ਹੈ। ਤਾਂ ਇਸ ਤਰੀਕੇ ਗੁਰਮੁਖੀ ਦੇ ਜਿਹੜੇ ਥੋੜ੍ਹੇ ਅੱਖਰ ਸ਼ਾਰਦਾ ਅਤੇ ਟਾਕਰੀ ਨਾਲ ਨਹੀਂ ਲ ਰਲਦੇ ਹੈਗੇ, ਉਹ ਹੋਰ ਲਿਪੀਆਂ ਨਾਲ ਜਿਹੜੇ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੇ ਨੇ। ਇਸ ਤੋਂ ਸਿੱਟਾ ਇਹ ਨਿਕਲਦਾ ਹੈ ਕਿ ਗੁਰਮੁਖੀ ਦੇ ਸਾਰੇ ਅੱਖਰ ਗੁਰੂ ਕਾਲ ਤੋਂ ਹੀ ਪਹਿਲਾਂ ਦੇ ਨੇ, ਪਰ ਗੁਰੂ ਨਾਨਕ ਦੇਵ ਅਤੇ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਨੂੰ ਸਹੀ ਸੋਧ ਅਤੇ ਤਰਤੀਬ ਦੇ ਕੇ ਜਿਹੜਾ ਆਦਰਸ਼ ਲਿਪੀ ਦਾ ਰੂਪ ਬਣਾਇਆ ਜਾਂ ਰੂਪ ਪ੍ਰਦਾਨ ਕੀਤਾ, ਠੀਕ ਹੈ। ਉਸ ਤੋਂ ਬਾਅਦ ਗੁਰਮੁਖੀ ਦੀ ਵਰਣਮਾਲਾ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ, ਇਸ ਦੇ ਵਿੱਚ ਪੈਂਤੀ ਅੱਖਰ ਨੇ ਜੀ। ਇਹਨਾਂ ਤੋਂ ਬਿਨਾਂ ਹੁਣ ਫਾਰਸੀ ਧੁਨੀਆਂ ਨੂੰ ਪ੍ਰਗਟਾਉਣ ਦੇ ਲਈ ਪੰਜ ਹੋਰ ਧੁਨੀਆਂ ਨੇ, ਜਿਨ੍ਹਾਂ ਦੇ ਵਿੱਚ ਪੈਰ ਦੇ ਵਿੱਚ ਬਿੰਦੀ ਪੈਂਦੀ ਹੈ, ਜਿਵੇਂ ਸੱਸੇ ਨੂੰ ਪੈਰ ਬਿੰਦੀ ਛੱਛਾ, ਹੈ ਨਾ, ਲੱਲੇ ਨੂੰ ਪੈਰ ਬਿੰਦੀ ਲੱਲਾ, ਹੈ ਨਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ। ਇਹਨਾਂ ਅੱਖਰਾਂ ਤੋਂ ਬਿਨਾਂ ਗੁਰਮੁਖੀ ਲਿਪੀ ਵਿੱਚ ਲਗਾ ਮਾਤਰਾ ਵੀ ਹੈਗੀਆਂ ਨੇ। ਕਿੰਨੀਆਂ ਨੇ ਜੀ? ਦਸ ਨੇ, ਠੀਕ ਹੈ। ਇਹਨਾਂ ਲਗਾ ਮਾਤਰਾ ਵਾਲੇ ਅੱਖਰਾਂ ਨੂੰ ਹੀ ਮੁਹਾਰਨੀ ਕਿਹਾ ਜਾਂਦਾ ਹੈ। ਵਰਨਾਂ ਅਤੇ ਲਗਾ ਮਾਤਰਾ ਤੋਂ ਬਿਨਾਂ ਗੁਰਮੁਖੀ ਦੀ ਲਿਖਾਵਟ ਵਿੱਚ ਜਿਹੜੀ ਅੱਧਕ ਦਾ ਚਿੰਨ੍ਹ ਵੀ ਦੇਖਣ ਨੂੰ ਮਿਲਦਾ ਹੈ, ਜੋ ਕਿ ਪੰਜਾਬੀ ਦੀ ਖਾਸ ਵਿਸ਼ੇਸ਼ਤਾ ਹੈ। ਇਸ ਤਰ੍ਹਾਂ ਗੁਰਮੁਖੀ ਲਿਪੀ ਦੇ ਤਿੰਨ ਪੱਧਰ ਹੋਏ। ਕਿਹੜੇ ਕਿਹੜੇ? ਵਰਨ ਜਾਂ ਫਿਰ ਅੱਖਰ, ਸੈਕਿੰਡ ਲਗਾ ਮਾਤਰਾ, ਥਰਡ ਅੱਧਕ ਚਿੰਨ੍ਹ, ਠੀਕ ਹੈ। ਇਹ ਤਿੰਨ ਜਿਹੜੀਆਂ ਨੇ ਖਾਸ ਵਿਸ਼ੇਸ਼ਤਾਵਾਂ ਨੇ ਗੁਰਮੁਖੀ ਲਿਪੀ ਦੀਆਂ।
ਹੁਣ ਜੇ ਆਪਾਂ ਗੱਲ ਕਰ ਲਈ ਲਗਾ ਮਾਤਰਾ ਦੇ, ਜੋ ਬਾਰਾਂ ਅੱਖਰ ਚਿੰਨ੍ਹ ਮੁਹਾਰਨੀ ਵਿੱਚ ਰੱਖੇ ਗਏ ਹਨ, ਉਹ ਸਾਰੇ ਊੜਾ, ਆੜਾ, ਈੜੀ ਇਹਨਾਂ ਤਿੰਨਾਂ ਦੇ ਵਿੱਚ ਜਿਹੜੇ ਨੇ ਸਿਮਟ ਗਏ, ਠੀਕ ਹੈ। ਤਿੰਨੇ ਲਗਾ ਮਾਤਰਾ ਦੇ ਜਿਹੜੇ ਨੇ ਵਾਹਕ ਚਿੰਨ੍ਹ ਨੇ। ਸਾਰੀਆਂ ਲਗਾ ਮਾਤਰਾ ਇਹਨਾਂ ਤਿੰਨਾਂ ਚਿੰਨ੍ਹਾਂ ਨਾਲ ਹੀ ਚਿੰਨ੍ਹਤ ਕਰ ਦਿੱਤੀਆਂ ਗਈਆਂ ਨੇ। ਜਿੱਥੋਂ ਤੱਕ ਗੁਰਮੁਖੀ ਦੇ ਲਿਪੀ ਪ੍ਰਕਾਰ ਦਾ ਸੰਬੰਧ ਹੈ, ਅੱਜ ਦੀਆਂ ਲਿਪੀ ਵਿਗਿਆਨਿਕ ਖੋਜਾਂ ਇਸ ਸਿੱਟੇ 'ਤੇ ਪੁੱਜਦੀਆਂ ਹਨ ਕਿ ਗੁਰਮੁਖੀ ਉਚਾਰ ਖੰਡੀ ਲਿਪੀ ਦੀ ਇੱਕ ਵੰਨਗੀ ਹੈ। ਕਲੀਅਰ ਹੈ? ਉਸ ਤੋਂ ਬਾਅਦ ਦੇਖੋ, ਇਸ ਲਿਪੀ ਦੇ ਵਿੱਚ ਆੜਾ ਜਿਹੜਾ ਮੁਕਤਾ ਅੱਖਰ ਦੇਖਣ ਨੂੰ ਮਿਲਦਾ ਹੈ। ਦੋ ਦੋ ਧੁਨੀਆਂ ਦੇ ਜੁੱਟਾਂ ਲਈ ਇੱਕ ਲਿਪੀ ਚਿੰਨ੍ਹ ਨੂੰ ਹੀ ਉਚਾਰ ਖੰਡ ਜਾਂ ਸਿਲੇਬਲ ਕਿਹਾ ਜਾਂਦਾ ਹੈ, ਠੀਕ ਹੈ। ਤਾਂ ਇਹ ਚੀਜ਼ ਤੁਸੀਂ ਇੱਥੇ ਜਿਹੜੀ ਹੈ ਦੇਖ ਸਕਦੇ ਹੋ। ਹੁਣ ਜੇ ਉਚਾਰਨ ਤੇ ਅੱਖਰਾਂ ਦੇ ਨਾਂ ਦੀ ਗੱਲ ਕਰੀਏ ਤਾਂ ਗੁਰਮੁਖੀ ਦੇ ਜਿੰਨੇ ਵੀ ਅੱਖਰ ਚਿੰਨ੍ਹ ਹਨ, ਉਹਨਾਂ ਦੇ ਵੱਖ-ਵੱਖ ਨਾਂ ਰੱਖੇ ਗਏ ਨੇ। ਨਾਂ ਰੱਖਣ ਦੀ ਰੀਤ ਅਨੁਸਾਰ ਉਸੇ ਵਰਨ ਨੂੰ ਦੁਹਰਾ ਕੇ ਕਰਕੇ ਦੁਹਰਾ ਕਰਕੇ ਡਬਲ ਕਰਕੇ ਨਾਮ ਰੱਖ ਲਿਆ ਗਿਆ, ਜਿਵੇਂ ਸੱਸੇ ਦਾ ਨਾਂ ਸੱਸਾ, ਕੱਕੇ ਦਾ ਨਾਂ ਕੱਕਾ, ਹੈ ਨਾ। ਕਈ ਥਾਂ ੜਾੜਾ ਜੋੜਿਆ ਗਿਆ, ਜਿਵੇਂ ਊੜਾ, ਆੜਾ, ਈੜੀ, ਤਾਂ ਇਹ ਵੀ ਯਾਦ ਰੱਖ ਸਕਦੇ ਹੋ ਤੁਸੀਂ, ਠੀਕ ਹੈ। ਉਸ ਤੋਂ ਬਾਅਦ ਲਗਾ ਮਾਤਰਾ ਦੇ ਨਾਮਕਰਨ ਵਿੱਚ ਇਹ ਰੀਤ ਨਹੀਂ ਅਪਣਾਈ ਗਈ ਹੈਗੀ। ਜੇ ਆਪਾਂ ਦਸ ਲਗਾ ਅੱਖਰਾਂ ਦੀ ਗੱਲ ਕਰੀਏ ਤਾਂ ਉਹ ਤੁਹਾਡੇ ਸਾਹਮਣੇ ਨੇ। ਪੰਜਾਬੀ ਭਾਸ਼ਾ ਅਤੇ ਗੁਰਮੁਖੀ ਦੀ ਜੇ ਗੱਲ ਕਰੀਏ ਤਾਂ ਪੰਜਾਬੀ ਭਾਸ਼ਾ ਅਤੇ ਗੁਰਮੁਖੀ ਦਾ ਬਹੁਤ ਗੂੜ੍ਹਾ ਸੰਬੰਧ ਹੈ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਹੀ ਗੁਰਮੁਖੀ ਦਾ ਜਨਮ ਹੋਇਆ ਹੈ ਅਤੇ ਪੰਜਾਬੀ ਨੂੰ ਛੱਡ ਕੇ ਗੁਰਮੁਖੀ ਲਿਪੀ ਕਿਸੇ ਹੋਰ ਭਾਸ਼ਾ ਨੂੰ ਲਿਖਣ ਲਈ ਰਾਖਵੀਂ ਨਹੀਂ ਹੈ। ਪੰਜਾਬੀ ਭਾਸ਼ਾ ਦੀਆਂ ਸਾਰਥਕ ਧੁਨੀਆਂ ਨੂੰ ਅੱਖਰਾਂ ਵਿੱਚ ਚਿੰਨ੍ਹਤ ਕਰਨ ਦਾ ਜੋ ਲਿਖਣ ਪ੍ਰਬੰਧ ਉਸਰਿਆ ਹੈ, ਉਹ ਗੁਰਮੁਖੀ ਲਿਪੀ ਹੈ, ਠੀਕ ਹੈ ਜੀ। ਅੱਖਰਾਂ ਨੂੰ ਵਰਣ ਵੀ ਕਿਹਾ ਜਾਂਦਾ ਹੈ ਅਤੇ ਵਰਣਾਂ ਦੀ ਤਰਤੀਬ ਨੂੰ ਵਰਣਮਾਲਾ ਵੀ ਕਿਹਾ ਜਾਂਦਾ ਹੈ, ਤਾਂ ਇਹਨੂੰ ਵੀ ਤੁਸੀਂ ਨੋਟ ਕਰ ਸਕਦੇ ਹੋ। ਗੁਰਮੁਖੀ ਲਿਪੀ ਦੇ ਅੱਖਰ ਜਦੋਂ ਇੱਕ ਤਰਤੀਬ ਵਿੱਚ ਰੱਖੇ ਜਾਂਦੇ ਨੇ, ਵਿਉਂਤੇ ਜਾਂਦੇ ਨੇ, ਉਹਨਾਂ ਨੂੰ ਗੁਰਮੁਖੀ ਵਰਣਮਾਲਾ ਕਹਿੰਦੇ ਹਾਂ। ਆਮ ਤੌਰ 'ਤੇ ਗੁਰਮੁਖੀ ਵਰਣਮਾਲਾ ਨੂੰ ਪੈਂਤੀ ਕਹਿਣ ਦਾ ਰਿਵਾਜ ਹੈ, ਕਿਉਂਕਿ ਪਹਿਲਾਂ ਗੁਰਮੁਖੀ ਵਰਣਮਾਲਾ ਵਿੱਚ ਪੈਂਤੀ ਅੱਖਰ ਸਨ, ਠੀਕ ਹੈ। ਪੰਜਾਬੀ ਭਾਸ਼ਾ ਅਤੇ ਗੁਰਮੁਖੀ ਲਿਪੀ ਦੇ ਸੰਬੰਧ ਵਿੱਚ ਇਹ ਯਾਦ ਰੱਖਣ ਯੋਗ ਹੈ ਕਿ ਗੁਰਮੁਖੀ ਪੰਜਾਬੀ ਦੀ ਵਿਰਾਸਤ ਹੈ, ਇਹ ਪੰਜਾਬ ਦੀ ਜੱਦੀ ਪੈਦਾਵਾਰ ਹੈ। ਗੁਰਮੁਖੀ ਜਿਹੜੀ ਹੈ ਮੰਗਵੀਂ ਜਾਂ ਬਾਹਰੋਂ ਠੋਸੀ ਹੋਈ ਨਹੀਂ ਹੈਗੀ, ਸਗੋਂ ਇਹ ਪੰਜਾਬੀ ਬੋਲੀ ਦੇ ਵਿੱਚੋਂ ਹੀ ਨਿਕਲੀ ਹੋਈ ਲਿਪੀ ਹੈ, ਠੀਕ ਹੈ। ਆਧੁਨਿਕ ਖੋਜਾਂ ਤੋਂ ਇਹ ਗੱਲ ਦੇਖਣ ਨੂੰ ਆਉਂਦੀ ਹੈ, ਸਾਹਮਣੇ ਆਉਂਦੀ ਹੈ ਕਿ ਪੰਜਾਬੀ ਜਿਹੜੀ ਹੈ ਸੁਰਾਤਮਿਕ ਭਾਸ਼ਾ ਹੈ, ਯਾਦ ਰੱਖਿਓ, ਠੀਕ ਹੈ। ਟੋਨਾਤਮਿਕ ਭਾਸ਼ਾ ਜਾਂ ਸੁਰਾਤਮਿਕ ਭਾਸ਼ਾ ਹੈ, ਕਿਉਂਕਿ ਟੋਨ ਕਰਕੇ ਅਰਥਾਂ ਵਿੱਚ ਫਰਕ ਆ ਜਾਂਦਾ ਹੈ। ਪਰ ਗੁਰਮੁਖੀ ਵਰਣਮਾਲਾ ਵਿੱਚ ਟੋਨ ਨੂੰ ਲਿਖਣ ਵਾਸਤੇ ਕੋਈ ਵੱਖਰਾ ਲਿਪੀ ਚਿੰਨ੍ਹ ਨਹੀਂ ਹੈ, ਜਿਵੇਂ ਰਵਾਇਤੀ ਦੀ ਤੌਰ 'ਤੇ ਪੰਜਾਬੀ ਬੁਲਾਰੇ ਟੋਨ ਦਾ ਉਚਾਰਨ ਕਰਦੇ ਆ ਰਹੇ ਨੇ, ਕੰਨਾ, ਜਿੰਨਾ, ਚਿੰਨ੍ਹ ਆਦਿ, ਠੀਕ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਤੁਸੀਂ ਨੋਟ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੁਰਮੁਖੀ ਲਿਪੀ ਅਤੇ ਹੋਰ ਲਿਪੀਆਂ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਦੋ ਲਿਪੀਆਂ ਦਾਅਵੇਦਾਰ ਨੇ। ਇੱਕ ਹੈ ਗੁਰਮੁਖੀ ਲਿਪੀ, ਜਿਸ ਦੀ ਵਰਤੋਂ ਭਾਰਤੀ ਪੰਜਾਬੀ ਨੂੰ ਲਿਖਣ ਵਾਸਤੇ ਕੀਤੀ ਜਾਂਦੀ ਹੈ। ਦੂਜੀ ਹੈ ਫਾਰਸੀ ਉਰਦੂ ਲਿਪੀ, ਜਿਸ ਨੂੰ ਪਾਕਿਸਤਾਨ ਵਿੱਚ ਪੰਜਾਬੀ ਲਿਖਣ ਵਾਸਤੇ ਵਰਤਿਆ ਜਾਂਦਾ ਹੈ, ਠੀਕ ਹੈ। ਇਹਨੂੰ ਸ਼ਾਹਮੁਖੀ ਲਿਪੀ ਵੀ ਕਹਿ ਦਿੰਦੇ ਹਾਂ ਆਪਾਂ। ਗੁਰਮੁਖੀ ਲਿਪੀ ਤਾਂ ਪੰਜਾਬ ਦੀ ਧਰਤੀ ਦੀ ਉਪਜ ਹੈ, ਇਹ ਕਿਸੇ ਬਾਹਰਲੇ ਦੇਸ਼ ਤੋਂ ਮੰਗਵੀਂ ਨਹੀਂ ਹੈਗੀ। ਪਰ ਜਿਹੜੀ ਫਾਰਸੀ ਉਰਦੂ ਲਿਪੀ ਆ, ਉਹ ਬਾਹਰਲੇ ਦੇਸ਼ ਦੀ ਹਿਬਰੂ ਲਿਪੀ ਤੋਂ, ਅਰਬੀ ਲਿਪੀ ਤੋਂ ਇਸ ਤਰ੍ਹਾਂ ਬਣੀ ਹੋਈ ਹੈ, ਠੀਕ ਹੈ।
ਨਾਲੇ ਗੁਰਮੁਖੀ ਲਿਪੀ ਸਿਰਫ ਪੰਜਾਬੀ ਭਾਸ਼ਾ ਲਿਖਣ ਲਈ ਹੀ ਰਾਖਵੀਂ ਹੈ, ਪਰ ਫਾਰਸੀ ਉਰਦੂ ਲਿਪੀ ਨੂੰ ਇੱਕ ਤੋਂ ਵੱਧ ਜ਼ੁਬਾਨਾਂ ਲਈ ਵਰਤਣ ਦਾ ਜਿਹੜਾ ਯਤਨ ਹੈ ਉਹ ਕੀਤਾ ਜਾਂਦਾ ਹੈ। ਇਹ ਇੱਕ ਵਿਗਿਆਨਿਕ ਸੱਚਾਈ ਹੈ, ਹਰ ਜ਼ੁਬਾਨ ਦੀਆਂ ਆਪਣੀਆਂ ਵਿਲੱਖਣ ਅਤੇ ਨਿਵੇਕਲੀਆਂ ਧੁਨੀਆਂ ਹੁੰਦੀਆਂ ਨੇ, ਨਵੀਆਂ ਨਵੀਆਂ ਧੁਨੀਆਂ ਹੁੰਦੀਆਂ ਨੇ, ਠੀਕ ਹੈ। ਇਸ ਤੋਂ ਬਿਨਾਂ ਫਾਰਸੀ ਉਰਦੂ ਲਿਪੀ ਵਿੱਚ ਪੰਜਾਬੀ ਦੀਆਂ ਣਾਣਾ, ਅੰਗਾ, ਲੱਲਾ ਧੁਨੀਆਂ ਲਿਖਣ ਵਾਸਤੇ ਕੋਈ ਅੱਖਰ ਹੈ ਹੀ ਨਹੀਂ, ਠੀਕ ਹੈ। ਅਤੇ ਫਾਰਸੀ ਉਰਦੂ ਲਿਪੀ ਵਿੱਚ ਕਈ ਅੱਖਰ ਫਾਲਤੂ ਨੇ, ਵਾਧੂ ਨੇ, ਤਾਂ ਕਰਕੇ ਇਹ ਪੰਜਾਬੀ ਦੇ ਲਈ ਕੋਈ ਢੁਕਵੀਂ ਜਿਹੜੀ ਲਿਪੀ ਆ ਉਹ ਨਹੀਂ ਮੰਨੀ ਜਾਂਦੀ ਹੈਗੀ, ਠੀਕ ਹੈ। ਤਾਂ ਇਹ ਹੈਗਾ ਸੀ ਆਪਣਾ ਚੈਪਟਰ, ਜਿਸ ਦੇ ਵਿੱਚ ਆਪਾਂ ਨੇ ਗੁਰਮੁਖੀ ਦਾ ਇਤਿਹਾਸ, ਗੁਰਮੁਖੀ ਦਾ ਨਾਮਕਰਨ, ਗੁਰਮੁਖੀ ਕਿੱਥੋਂ ਬਣੀ, ਕਿਵੇਂ ਬਣੀ ਹੈ, ਸਾਰਾ ਆਪਾਂ ਜਿਹੜਾ ਕਵਰ ਅਪ ਕਰ ਚੁੱਕੇ ਹਾਂ। ਇਹ ਯਾਦ ਰੱਖੋ ਕਿ ਗੁਰਮੁਖੀ ਜਿਹੜੀ ਆਪਣੀਆਂ ਤਿੰਨ ਪੱਧਰ ਨੇ ਉਹਦੇ, ਵਰਨ, ਲਗਾ ਮਾਤਰਾ, ਅੱਧਕ ਚਿੰਨ੍ਹ। ਇਹਦੇ ਰਿਲੇਟਡ ਕੁਐਸਚਨ ਪੁੱਛਿਆ ਹੀ ਜਾ ਸਕਦਾ ਏ ਕਿ ਗੁਰਮੁਖੀ ਲਿਪੀ ਦੇ ਕਿੰਨੇ ਪੱਧਰ ਨੇ? ਤਿੰਨ ਪੱਧਰ ਨੇ। ਕਿਹੜੇ ਕਿਹੜੇ ਨੇ? ਵਰਨ ਨੇ, ਲਗਾ ਮਾਤਰ, ਅੱਧਕ ਚਿੰਨ੍ਹ, ਠੀਕ ਹੈ। ਤਾਂ ਇਹ ਜ਼ਰੂਰ ਨੋਟ ਕਰ ਲਿਓ, ਠੀਕ ਹੈ। ਬਾਕੀ ਇਹ ਪੂਰਾ ਪੀ ਡੀ ਐਫ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰਕੇ ਜਿਹੜਾ ਇਹਨੂੰ ਪੜ੍ਹ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਪੂਰਾ ਪੀ ਡੀ ਐਫ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਮੇਰੇ ਨਾਲ ਕੰਟੈਕਟ ਕਰਨ ਦੇ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਾ ਹੈ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਬਾਕੀ ਕਿਸੇ ਵੀ ਪੁਆਇੰਟ ਨੂੰ ਲੈ ਕੇ ਕੋਈ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ, ਠੀਕ ਹੈ ਜੀ। ਤਾਂ ਇਹ ਆਪਣਾ ਜਿਹੜਾ ਪੰਜਾਬੀ ਪਾਰਟ ਏ ਆਪਣੇ ਕੋਲ ਗ੍ਰਾਮਰ ਵਾਲਾ, ਤਾਂ ਇਹ ਸੈਕਿੰਡ ਆਪਣਾ ਕਵਰ ਹੋ ਗਿਆ ਜੀ, ਲਿਪੀ ਅਤੇ ਗੁਰਮੁਖੀ ਲਿਪੀ ਦੀ ਪਰਿਭਾਸ਼ਾ। ਇਸ ਤੋਂ ਬਾਅਦ ਆਪਾਂ ਚੈਪਟਰ ਕਰਾਂਗੇ ਜੀ ਧੁਨੀ ਬੋਧ, ਜਿਸ ਦੇ ਵਿੱਚ ਆਪਾਂ ਕਵਰ ਕਰਾਂਗੇ ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ, ਠੀਕ ਹੈ। ਇਹ ਚੈਪਟਰ ਕਰਨ ਵਾਲੇ ਹਾਂ। ਫਿਲਹਾਲ ਤਾਂ ਦੇਖੋ, ਇੱਕ ਮੈਂ ਮੈਰਾਥਨ ਕਲਾਸ ਦੇ ਵਿੱਚ ਸਾਰੀ ਗ੍ਰਾਮਰ ਕਵਰ ਕਰਾਤੀ ਸੀ, ਲੇਕਿਨ ਬਹੁਤ ਸਾਰੀ ਡਿਮਾਂਡ ਆਉਣ ਕਰਕੇ ਜਿਹੜਾ ਹੁਣ ਮੈਂ ਚੈਪਟਰ ਇੱਕ ਇੱਕ ਕਰਕੇ ਵੀ ਕਵਰ ਕਰਾ ਰਹੀ ਹਾਂ, ਠੀਕ ਹੈ, ਜਿਸ ਦੇ ਵਿੱਚ ਆਪਾਂ ਡੀਪਲੀ ਚੈਪਟਰ ਨੂੰ ਜਿਹੜਾ ਕਵਰ ਕਰਾਂਗੇ। ਤੇ ਮੇਰੀ ਪੂਰੀ ਕੋਸ਼ਿਸ਼ ਹੈ ਕਿ ਹੁਣ ਜਿਹੜਾ ਆਪਣਾ ਪੰਜਾਬੀ ਸਾਹਿਤ ਕਵਰ ਹੋ ਗਿਆ, ਇਹਦੇ ਆਪਾਂ ਵੱਧ ਤੋਂ ਵੱਧ ਐਮ ਸੀ ਕਿਊ ਸੋਲਵ ਕਰੀਏ, ਠੀਕ ਹੈ। ਨਾਲ ਨਾਲ ਵਿਆਕਰਨ ਦੇ ਜਿਹੜੀਆਂ ਕਲਾਸਿਸ ਨੇ ਉਹ ਵੀ ਕਵਰ ਅਪ ਕਰ ਲਈਏ, ਠੀਕ ਹੈ ਜੀ। ਬਾਕੀ ਕੋਈ ਸੁਝਾਅ ਹੋਵੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦੇਣਾ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.